ਅੱਜ ਦਿਖਾਉਣੇ ਆ ਮਿੱਤਰੋ ਸੋਨੂੰ ਆਪਾਂ ਕਈ ਮੇਲਿਆਂ ਦਾ ਚੈਂਪੀਅਨ ਝੋਟਾ। ਸਿਰਾ ਗੱਲਬਾਤ ਆ, ਤੁਸੀਂ ਵੀਡੀਓ 'ਚ ਦੇਖੀ ਜਾਓ, ਕੈਮਰੇ 'ਚ ਪੂਰਾ ਨਹੀਂ ਆਉਂਦਾ ਝੋਟਾ, ਮਸਾਂ ਮਸਾਂ ਵੀਡੀਓ ਬਣਾਈ ਐ ਇਸ ਝੋਟੇ ਦੀ ਆਪਾਂ। ਤੇ ਇੰਨਾ ਕੱਦ ਕਾਠ ਆ, ਵੈੱਡ ਵਾਡੀ ਦਾ ਖੁੱਲਾ ਡੁੱਲਾ ਝੋਟਾ, ਚੰਗਾ ਕੱਦ ਕਾਠ ਆ। ਦੇਖੋ ਬਣਤਰ ਦੇਖੋ ਝੋਟੇ ਦੀ, ਝੋਟੇ 'ਚ ਕਮੀ ਕਿਸੇ ਗੱਲ ਦੀ ਨਹੀਂ। ਜ਼ਿਆਦਾ ਜਾਣਕਾਰੀ ਲਈ ਆਪਾਂ ਮਾਲਕਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਵਧੀਆ ਜੀ ਵਧੀਆ।
ਸਭ ਤੋਂ ਪਹਿਲਾਂ ਤਾਂ ਬਾਈ ਇਹਦਾ ਨਾਂ ਦੱਸ।
ਅਨਮੋਲ ਆ ਜੀ ਇਹਦਾ ਨਾਂ।
ਅਨਮੋਲ।
ਹਾਂਜੀ।
ਅਨਮੋਲ। ਲਓ ਮਿੱਤਰੋ, ਇਹਦਾ ਨਾਮ ਆ ਅਨਮੋਲ। ਤੇ ਚਾਰ ਚਫੇਰੋਂ ਕੀਤਾ ਪਿਆ ਪਤੰਦਰੋਂ ਗੋਲ ਹੈ, ਇੰਨੀ ਖੁਰਾਕ ਖਵਾਈ ਆ।
ਹਾਂਜੀ ਹਾਂਜੀ।
ਠੀਕ ਆ, ਸਿਰਾ ਗੱਲਬਾਤ ਆ।
ਖੁਰਾਕ ਖਾ ਕੇ ਹੀ ਬਣਦੇ ਆ ਜੀ।
ਹਾਂ, ਖੁਰਾਕ ਖਾ ਕੇ ਘਰ ਖਵਾਉਣਾ ਪੈਂਦਾ।
ਹਾਂ।
ਉਰੇ ਨੂੰ ਮਾੜਾ ਜਿਹਾ ਇਹਨੂੰ ਆਹ ਮੂੰਹ ਜਿਹਾ ਚਕਾ ਲਾ ਇਹਦਾ ਤਾਂ ਨੂੰ।
ਆ ਜਾ ਉੱਧਰ ਆ ਜਾ।
ਇਹ ਮਿੱਤਰੋ ਉਹ ਗੱਲ ਆ ਵੀ ਕਹਿਣ ਨੂੰ ਅਗਲਾ ਕਹਿ ਦਿੰਦਾ ਵੀ ਝੋਟੇ ਤੇ ਜਾਂ ਫਲਾਨੀ ਮੱਝ ਤੇ ਵੀ ਮੰਜਾ ਡਹਿੰਦਾ, ਵਾਕਈ ਇਹ ਤੇ ਮੰਜਾ ਡਹਿਣ ਵਾਲੀ ਗੱਲ ਆ ਗਈ। ਤਾਂ ਤੋਂ ਪਿੱਠ ਪੂੜੇ ਦਾ ਮਜ਼ਬੂਤ ਦੇਖੋ, ਉੱਪਰੋਂ ਚੜਾਈ ਦੇਖੋ। ਆਪਾਂ ਅੰਦਰਲੇ ਪਾਸੇ ਜਾ ਕੇ ਵੀ ਤੁਹਾਨੂੰ ਝੋਟਾ ਦਿਖਾਵਾਂਗੇ, ਪਹਿਲਾਂ ਆਪਾਂ ਡਿਟੇਲ ਲੈਂਦੇ ਆ ਮਾਲਕ ਤੋਂ। ਬਾਈ ਜੀ ਇਹਦੀ ਡਿਟੇਲ ਜ਼ਰੂਰ ਦੱਸੋ ਜੀ।
ਸਾਡਾ ਪਿੰਡ ਸੂਆ ਜੀ, ਸਰਸਾ, ਜ਼ਿਲ੍ਹਾ ਹਰਿਆਣਾ।
ਅੱਛਾ ਜੀ,
ਇਹ ਇਹਦਾ ਨਾਮ ਅਨਮੋਲ ਆ ਜੀ।
ਹਾਂਜੀ,
ਇਹ M ਉਨੱਤੀ ਦਾ ਜੀ।
ਇਹ M ਉਨੱਤੀ ਦਾ ਡਾਇਰੈਕਟ ਬੱਚਾ।
ਹਾਂਜੀ ਹਾਂ, ਸੀਮਨ ਜੀ।
ਠੀਕ ਆ, ਹੋਮ ਬਰੀਡ ਆਪਣੀ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਜੀ? ਦੁੱਧ
ਇਹਦੀ ਮਾਂ ਦਾ ਰਿਕਾਰਡ ਜੀ ਪੱਚੀ ਹੈ ਜੀ, ਪੱਚੀ ਕਿਲੋ ਜੀ।
ਪੱਚੀ ਕਿਲੋ।
ਹਾਂਜੀ, ਤੇ ਇਹਦੀਆਂ ਧੀਆਂ ਵੀਹ ਪਲੱਸ ਚੱਲਦੀਆਂ ਜੀ ਇਹਦੀਆਂ।
ਠੀਕ ਆ। ਕਿਵੇਂ ਜੀ?
ਇਹਦੀਆਂ ਧੀਆਂ ਪਹਿਲੇ ਸੂਏ ਵੀਹ ਪਲੱਸ।
ਇਹਦੀਆਂ ਧੀਆਂ ਨੇ ਪਹਿਲੇ ਸੂਏ ਵੀਹ ਪਲੱਸ ਦੁੱਧ ਕੀਤਾ, ਲਾਈਵ ਕੀਤਾ।
ਹਾਂਜੀ ਹਾਂਜੀ, ਲਾਈਵ ਚ ਬਾਗਾਂ ਪੰਗਾ ਜੀ।
ਠੀਕ ਆ ਮਿੱਤਰੋ, ਇਹਦੀਆਂ ਧੀਆਂ ਨੇ ਨਾ ਵੀਹ ਪਲੱਸ ਦੁੱਧ ਕੀਤਾਗਾ ਤੇ ਝੋਟਾ ਆਪ ਚੰਗਾਗਾ, ਬਲੱਡ ਲਾਈਨ ਚੰਗੀ ਆ, ਫੇਰ ਜਾ ਕੇ ਕਿਤੇ ਗੱਲਬਾਤ ਬਣਦੀ ਆ। ਬਾਕੀ ਬਾਈ ਇਹਦੀ ਖੁਰਾਕ ਬਾਰੇ ਜ਼ਰੂਰ ਮੋਟੀ ਮੋਟੀ ਦੱਸ।
ਖੁਰਾਕ ਜੀ ਛੋਲੇ, ਸੋਆਬੀਨ, ਬਾਕੀ ਸਭ ਹੀ ਚੱਲਦਾ ਜੀ ਬਸ।
ਅੱਛਾ, ਜਾਣੀ ਕਿ ਜੋ ਕੁਛ ਖਾਂਦਾ ਗਾ ਉਹੀ ਪਾਈ ਤੁਰੇ ਆਉਣੇ ਆ।
ਹਾਂਜੀ ਹਾਂਜੀ।
ਠੀਕ ਆ। ਤੇ ਤੋਰਾ ਫੇਰਾ ਇਹਦਾ
ਤੋਰਾ ਫੇਰਾ ਪੰਜ ਕਿਲੋਮੀਟਰ ਡੇਲੀ ਜੀ।
ਡੇਲੀ?
ਹਾਂਜੀ।
ਠੀਕ ਆ ਠੀਕ ਆ। ਤੇ ਉਮਰ ਚ ਕਿੰਨਾ ਹੋ ਗਿਆ ਬਾਈ, ਕਿੰਨੀ ਉਮਰ ਹੋ ਗਈ ਇਹਦੀ?
ਹੈ ਜੀ। ਇਹਦੀ ਉਮਰ ਨੌ ਸਾਲ ਹੋ ਗਈ ਜੀ।
ਠੀਕ ਆ। ਤੇ ਹਾਈਟ ਕਿੰਨੀ ਆ ਇਹਦੀ?
ਪੰਜ ਫੁੱਟ ਛੇ ਇੰਚ ਜੀ।
ਪੰਜ ਫੁੱਟ ਛੇ ਇੰਚ।
ਹਾਂਜੀ
ਠੀਕ ਆ। ਤੇ ਸੀਮਨ ਇਹਦਾ ਉਪਲਬਧ ਆ?
ਹਾਂਜੀ ਹਾਂਜੀ, ਆਪਣੇ ਕੋਲ ਹੀ ਹੈ ਜੀ।
ਠੀਕ ਆ, ਕੋਲੇ ਵੀ ਆ ਤੇ ਬਾਕੀ ਆਮ ਵੀ ਮਿਲ ਜਾਂਦਾ ਡਾਕਟਰ ਸਾਹਿਬ ਤੋਂ।
ਹਾਂਜੀ ਹਾਂਜੀ ਹਾਂਜੀ, ਮਿਲ ਜਾਂਦਾ ਜੀ।
ਠੀਕ ਆ। ਕੀ ਨਾਂ ਤੇ ਆਉਂਦਾਗਾ?
ਅਨਮੋਲ ਜੀ, ਅੱਸੂ ਵਾਲਾ।
ਅਨਮੋਲ।
ਅਨਮੋਲ ਅੱਸੂ।
ਠੀਕ ਆ। ਬਾਕੀ ਆਪਾਂ ਨੰਬਰ ਲਾ ਦਿਆਂਗੇ, ਜੇ ਕਿਸੇ ਭਰਾ ਨੇ ਇਹਦਾ ਸੀਮਨ ਚਾਹੀਦਾ ਹੋਵੇ, ਉਪਲਬਧ ਕਰਨਾ ਹੋਵੇ।
ਹਾਂਜੀ ਹਾਂਜੀ। ਇਹਦੇ ਬੱਚੇ ਅੰਤਰਰਾਸ਼ਟਰੀ ਚੈਂਪੀਅਨ ਵੀ ਬਣ ਗਏ ਜੀ ਬਿਊਟੀ 'ਚ।
ਬਿਊਟੀ 'ਚ।
ਹਾਂਜੀ
ਠੀਕ ਆ, ਠੀਕ ਆ। ਅੰਤਰਰਾਸ਼ਟਰੀ ਚੈਂਪੀਅਨ ਆ ਤੇ ਬਾਕੀ ਕਈ ਮੇਲਿਆਂ ਦੇ ਊਂ ਵੀ ਚੈਂਪੀਅਨ ਆ ਹਨਾ।
ਹਾਂ ਹਾਂਜੀ ਹਾਂਜੀ। ਨੌ ਮੇਲਿਆਂ ਦਾ ਅੰਤਰਰਾਸ਼ਟਰੀ ਨੌ ਮੇਲਿਆਂ ਦਾ ਅੰਤਰਰਾਸ਼ਟਰੀ ਚੈਂਪੀਅਨ ਹੈ ਜੀ ਇਹ।
ਮਾੜਾ ਜਿਹਾ ਮੋਟੇ ਮੋਟੇ ਗਿਣਾ ਦੇ। ਨੌ ਮੇਲਿਆਂ ਦਾ ਮਿੱਤਰੋ।
ਪੁਸ਼ਕਰ ਤੋਂ ਲਗਾਤਾਰ ਚੈਂਪੀਅਨ ਬਣਦਾ ਆਉਂਦਾ
ਠੀਕ ਆ, ਠੀਕ ਆ, ਵੱਡੀ ਗੱਲ ਆ ਬਾਈ।
ਤੇ ਜ਼ਿਆਦਾ ਸੀਮਨ ਸਾਥੇ ਕੋਲੋਂ ਹੀ, ਸਾਡੇ ਕੋਲੋਂ ਹੀ ਮਿਲੂਗਾ ਜੀ।
ਠੀਕ ਆ, ਜ਼ਿਆਦਾ ਸੀਮਨ ਤੁਹਾਡੇ ਕੋਲੋਂ ਮਿਲੂ, ਜਿਹੜੀ ਆ ਇੱਕ ਨੰਬਰ ਮਿਲਣਾ ਚੀਜ਼ ਨੇ ਉਹ ਤੁਹਾਡੇ ਕੋਲੋਂ ਹੀ ਮਿਲੂ।
ਹਾਂਜੀ ਹਾਂਜੀ, ਸਾਡੇ ਕੋਲ ਹੀ। ਹਾਂਜੀ ਹਾਂਜੀ ਹਾਂਜੀ, ਉਹ ਸਾਡੇ ਕੋਲੋਂ ਹੀ ਮਿਲੂ। ਹਾਂਜੀ, ਜਿੱਥੋਂ ਮਰਜ਼ੀ ਕੋਈ ਚੈੱਕ ਕਰਾ ਲੇ ਸੀਮਨ।
ਇਸ ਲਈ ਮਿੱਤਰੋ ਤੁਸੀਂ ਇਸ ਹਾਂ ਇਸ ਭਰਾ ਨਾਲ ਕਰ ਲਿਓ ਸੰਪਰਕ, ਜੇ ਤੁਸੀਂ ਵੀ ਕੋਈ ਚੰਗੀ ਬਰੀਡ ਚਾਹੁੰਦੇ ਆ ਵੀ ਕੋਈ ਕੱਟੀ ਚੰਗੀ ਆਵੇ ਜਾਂ ਕੋਈ ਕੱਟਾ ਚੰਗਾ ਆਵੇ, ਤਾਂ ਇਹਨਾਂ ਭਰਾਵਾਂ ਨਾਲ ਕਰ ਲਿਓ ਸੰਪਰਕ। ਦੇਖੋ ਮਿੱਤਰੋ, ਸਾਰਾ ਮੇਲਾ ਇਸ ਝੋਟੇ ਕੋਲੇ ਆ ਕੇ ਖੜਦਾਗਾ, ਸਿਰਾ ਗੱਲਬਾਤ ਲੱਗੀ ਪਈ ਹੈਗੀ ਬਾਈ।
ਜ਼ਿਆਦਾਤਰ ਇਹਦੀਆਂ ਕੱਟੀਆਂ ਹੀ ਆਉਂਦੀਆਂ ਜੀ।
ਜ਼ਿਆਦਾਤਰ ਕੱਟੀਆਂ ਆਉਂਦੀਆਂ, ਇਹ ਵੀ ਬਹੁਤ ਵੱਡੀ ਗੱਲ ਆ ਹਨਾ, ਗਾਂਹ ਨਸਲ ਅੱਗੇ ਵੱਧ ਦੂਗੀ।
ਹਾਂਜੀ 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 ਹਾਂਜੀ
ਤੇ ਮੇਲੇ 'ਚ ਪੂਰਾ ਰਿਸਪੌਂਸ ਫੁੱਲ ਮਿਲਿਆ।
ਹਾਂਜੀ ਹਾਂਜੀ।
ਠੀਕ ਆ, ਯਾਨੀ ਕਿ ਭਰਮਾ ਹੰਗਾਰਾ ਮਿਲਿਆ। ਤੇ ਫੋਨ ਨੰਬਰ ਬੋਲਦੇ ਭਰਾ ਇੱਕ ਵਾਰੀ ਆਪਣਾ।
ਤਰਾਨਵੇਂ ਜ਼ੀਰੋ ਤਰੇਹਠ ਜੀ, ਅਠਾਨਵੇਂ ਚਾਰ ਚੁਹੱਤਰ।
ਠੀਕ ਆ ਜੀ। ਤੇ ਕਿੰਨੀਆਂ ਕੁ ਕੱਟੀਆਂ ਕੁੱਟੀਆਂ ਇਹਦੀਆਂ ਆ ਗਈਆਂ ਹੁਣ ਤੱਕ?
ਕਾਫੀ ਹੈ ਜੀ, ਲੈਬ ਚ ਵਾਂਗਾ ਪੰਗਾ ਝੋਟੀਆਂ ਦੀਆਂ ਵੀ।
ਠੀਕ ਆ, ਠੀਕ ਆ। ਲਾਈਵ ਚ ਵਾਂਗਾਂ ਵੀ ਹੋ ਗਈਆਂ।
ਰਮਨਦੀਪ ਪੀ ਵੀ ਇਕੱਤੀ ਜੀ, ਕਮਾਲੂ ਡੈਰੀ ਫਾਰਮ, ਉਹ ਤੇ ਵੀ ਪੰਗਾ ਜੀ।
ਠੀਕ ਆ, ਠੀਕ ਆ। ਲਓ ਮਿੱਤਰੋ, ਅੰਤਰਰਾਸ਼ਟਰੀ ਝੋਟਾ ਇਹ ਕਈ ਮੇਲਿਆਂ ਦਾ ਚੈਂਪੀਅਨ ਆ ਜੋ ਤੁਹਾਨੂੰ ਦਿਖਾ ਚੁੱਕੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ, ਅੱਗੇ ਤੋਂ ਅੱਗੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ।
ਇਹ ਇਹਦੀ ਤੋਕੜ ਝੋਟੀ ਨੇ ਜੀ, ਪੰਜ ਮਹੀਨਿਆਂ ਦੀ ਸੂਈ ਹੋਈ ਨੇ, ਤਿੰਨ ਮਹੀਨਿਆਂ ਦੀ ਗੱਭ ਸੀਗੀ ਜੀ।
ਧੰਨਵਾਦ ਬਾਈ। ਅੱਛਾ ਜੀ,
ਪੰਦਰਾਂ ਚਾਰ ਸੌ ਕਿੰਨਾ ਇਹ ਤਾਂ ਅਠਾਨਵੇਂ ਜੀ।
ਵੱਡੇ ਰਿਕਾਰਡ ਆ।
ਹਾਂਜੀ, ਲੈਬ ਚਵਾਈ ਪਈ ਹੈ ਜੀ।
ਠੀਕ ਆ। ਹਾਂ, ਸੱਜਰਾਂ ਦੇ ਬਰਾਬਰ ਭਿੜੀ ਆ ਫਿਰ ਤਾਂ ਕਹਿ ਦਈਏ।
ਹਾਂਜੀ ਹਾਂਜੀ, ਵੀਹ ਪਲੱਸ ਚੱਲੀ ਹੈ ਜੀ ਉਹ।
ਹਾਂ ਹਾਂ ਹਾਂ, ਸਹੀ ਆ ਬਾਈ, ਕੁਆਲਿਟੀ ਦੱਸੀ ਜਾਂਦੀ ਹੈ ਯਾਰ, ਐਵੇਂ ਤਾਂ ਨਹੀਂ ਆ ਦੁਨੀਆ ਆ ਕੇ ਕੋਲੇ ਖੜਦੀ, ਜੇ ਕੁਆਲਿਟੀ ਹੈਗੀ ਇਹ ਤਾਂ ਖੜਦੀ ਹੈਗੀ।
ਹਾਂਜੀ,
ਕਹਿਣ ਨੂੰ ਤਾਂ ਆਪਾਂ ਕਹਿ ਦਿੰਦੇ ਆ ਹਨਾ, ਜਿਹਨੇ ਵੀ ਪਾਲਿਆ ਝੋਟੇ ਚੱਲ ਹਰੇਕ ਦੇ ਵਧਗਾ, ਪਰ ਜਿਹੜਾ ਇਹ ਝੋਟਾ ਇਹਦੇ 'ਚ ਕਿਸੇ ਪਾਸਿਓਂ ਕਮੀ ਕੋਈ ਨਹੀਂ ਗੀ।
ਜੇ ਕੋਈ ਐਂ ਕਹਿੰਦਾ ਵੀ ਆਹ ਝੋਟੀ ਇਹਦੀ ਨਹੀਂ ਇੰਨਾ ਦੁੱਧ ਦਿੰਦੀ ਆ, ਹੋਰ ਦੀ ਆ, ਕੋਈ ਮਰਜ਼ੀ ਟੈਸਟ ਕਰਾ ਲੇ, ਅਸੀਂ ਕੋਲੋਂ ਕਰਾ ਕੇ ਦੇਵਾਂਗੇ।
ਅੱਛਾ, ਠੀਕ ਆ ਜੀ, ਠੀਕ ਆ, ਠੀਕ ਆ। ਲਓ ਮਿੱਤਰੋ, ਇੱਕ ਵਾਰੀ ਤੁਹਾਨੂੰ ਇਹਦੇ ਪਿੱਠ ਪੂੜੇ ਤੇ ਵੀ ਨਜ਼ਰ ਮਰਾ ਦਈਏ ਇੱਧਰ ਦੀ। ਦੇਖੋ ਗੁੰਦਿਆ ਪਿਆਗਾ, ਮਾਲਕਾਂ ਨੇ ਸੰਭਾਈ ਵੀ ਬਹੁਤ ਕੀਤੀ ਹੈਗੀ ਇਹਦੀ, ਸਿਰਾ ਗੱਲਬਾਤ ਆ ਗਈ। ਦੇਖੋ ਮਿੱਤਰੋ, ਇਹ ਹੁੰਦੀਆਂ ਬਰੀਡਾਂ ਮਿੱਤਰੋ। ਇੱਕ ਮਿੰਟ, ਜਿੰਨਾ ਭਰਾਵਾਂ ਨੇ ਬਰੀਡ ਤੇ ਕੰਮ ਕੀਤਾਗਾ ਫੇਰ ਹੀ ਜਾ ਕੇ ਕਿਤੇ ਨਾਮ ਬਣਦਾਗਾ।
ਬਹੁਤ ਬਹੁਤ ਮੁਬਾਰਕਾਂ ਭਰਾ ਤੈਨੂੰ, ਬਹੁਤ ਵਧੀਆ ਝੋਟਾ ਤੇਰਾ। ਤੇ ਵੱਡੀ ਗੱਲ ਵੀ ਜਿਹੜਾ ਮੇਲੇ 'ਚ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਦਾ ਇਹਨੂੰ ਹਰ ਇੱਕ ਥਾਂ ਤੇ ਜਿੱਥੇ ਵੀ ਜਾਂਦਾ।
ਧੰਨਵਾਦ ਜੀ। ਧੰਨਵਾਦ ਜੀ ਸਾਰਿਆਂ ਦਾ।
ਲਓ ਮਿੱਤਰੋ, ਇਸ ਵੀਡੀਓ ਨੂੰ ਕਰ ਦਿਓ ਹੁਣ ਵੱਧ ਤੋਂ ਵੱਧ ਸ਼ੇਅਰ।